ਯਾਰ ਬਾਜੀ ਜਿਹੜੇ ਇਸ ਜੇਲ੍ਹ ਵਰਗੇ ਲੰਬੇ ਹਾਸੇ ਨੂੰ ਆਂਦੇ ਆ ਭਾਈ ਤੇ ਸੁਖਿਆ ਉਹ ਸੀ ਕਿ ਉਹ ਕਈ ਦਿਨਾਂ ਦੀ ਲਵਾ ਸਾਡੇ ਵੀ ਜਾਣਾਂ ਸੀ ਕਿ ਬੈਠ ਕੇ ਉਹਨਾਂ ਨਾਲ ਦੇਖਾਂ ਭਾਈ ਪਰਿਵਾਰਕ ਤੌਰ ਤੇ ਮੀਟਿੰਗ ਲਾ ਲਾ ਸੋ ਸੈਨਗਸਾਹ ਕੁਝ ਦਿਨ ਲਈ ਵਿਦੇਸ਼ ਗਏ ਉਸੀ ਉਹ ਫਿਰ ਇਕੱਲੇ ਵਾਪਸ ਆਏ ਆ ਤੇ ਅੱਜ ਪਰਿਵਾਰਕ ਤੌਰ ਤੇ ਇੱਕ ਮੀਟਿੰਗ ਕਰਕੇ ਆਏ ਆ ਪੰਜਾਬ ਦੇ ਹਰ ਖਿੱਤੇ ਦੀ ਜਾਣਕਾਰੀ ਲਈ ਜੁਝਾ ਟਾਈਮਸ YouTube ਚੈਨਲ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਸਾਡੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਹਾਸਲ ਹੋਵੇ ਉਸ ਪਰਿਵਾਰ ਕਮੇਟੀ ਦੇ ਵਿੱਚ ਕੁਝ ਨਿਸ਼ਚੇ ਨੇ ਸਾਫ ਮੈਂ ਤੇ ਸਰਕਾਰ ਤੋਂ ਮਾਣਦਾ ਐਡਵੋਕੇਟ ਤੋਂ ਉਹ ਬੈਠ ਕੇ ਉਹਨਾਂ ਨਾਲ ਸਾਰੀ ਗੱਲ ਕਰਿਆ ਪਰ ਪਰਿਵਾਰ ਨਾਲ ਮੀਟਿੰਗ ਹੋਈ ਉਹ ਗੱਲਬਾਤ ਕਰਕੇ ਵੀ ਸਾਰੇ ਉਹ ਦੇਖੋ ਅਸੀਂ ਕਈ ਵਾਰੀ ਇਸ ਗੱਲ ਤੇ ਵੀ ਲਾਚਾਰ ਹੋ ਜਾਂਦੇ ਆ ਪਈ ਕਰੋਨ ਸ਼ਾਇਦ ਸਾਡੇ ਲਈ ਕੋਈ ਜੇਸਟਰ ਆਦਾ ਉਹਨੇ ਵੇਖਲਾ ਬਣਿਆ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਕੋਵਾਨ ਸਿੰਘ ਸਿਆਲ ਕਾ ਵੱਲੋਂ ਇਹ ਕਮਿਟੀਸ਼ਨ ਪਾਈ ਹਾਈ ਕੋਰਟ ਤੇ ਜਿਹਦੇ ਵਿੱਚ ਅਸੀਂ ਕਿਹਾ ਸੀ ਕਿ ਸੱਤ ਵਾਰੀ ਸਾਲ ਦੇ ਵਿੱਚ ਫਰੋਰ ਮਿਲਦੀ ਆ ਜਦ ਕਿ ਬੰਦੀ ਸਿੰਘ ਸਾਡੇ ਵਿਚਾਰੇ ਉਹਨਾਂ ਨੂੰ ਇੱਕ ਸਾਲ ਵੀ ਮਸਮੀ ਮਿਲ ਜੇ ਇੱਕ ਸਾਲ ਇੱਕ ਵਾਰੀ ਮਿਲਦੀ ਸੋ ਸਾਡੀ ਐਂਟਰਟੇਨ ਵੀ ਹੋ ਗਈ ਸੀ ਰੋਕ ਵੀ ਲੱਗੇ ਸੀ ਪਰ ਦੋ ਦਿਨ ਦਿਨ ਪਹਿਲਾਂ ਆਈ ਕੋਰਟ ਨੇ ਇਹ ਫੈਸਲਾ ਕੀਤਾ ਕਿ ਜਿਹੜੀ ਸੌਤੀ ਸਮਰਾਥਿਆ ਉਹ ਇਹਦਾ ਫੈਸਲਾ ਲਵੇ ਜੋ ਜਿਹੜੀ ਸਮਰਾਥ ਜਿਹਨਾਂ ਫੈਸਲਾ ਲੈਣਾ ਉਹ ਤਾਂ ਸਾਨੂੰ ਪਹਿਲੇ ਪਤਾ ਵੀ ਕੀ ਲੈਣਾ ਉਹਦਾ ਹੋਣਾ ਈਕੀਆਂ ਦਿਨਾਂ ਦੀ 10-15 ਦਿਨਾਂ ਬਾਅਦ ਜਾਣਗੇ ਈਕੀਆਂ ਦਿਨਾਂ ਤੋਂ ਬਾਅਦ ਮੋੜਫੇ ਦੇ ਦੇਣਗੇ ਸੋ ਮੈਂ ਸਮਝਦਾ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਚਾਹੀਦਾ ਪਰ ਇਹ ਜਿਹੜੇ ਆਪਣੇ ਰਾਮ ਰਹੀਮ ਲਈ ਇਹ ਕਾਨੂੰਨ ਦੇ ਵਿੱਚ ਵੀ ਤਰਮੀਮਾਂ ਹੋ ਗਈਆਂ ਜੇਨ ਮੈਨੂਅਲ ਦੇ ਵਿੱਚ ਵੀ ਹਰਿਆਣੇ ਦੀਆਂ ਤੁਸੀਂ ਤੁਸੀਂ ਜਿਹੜੀਆਂ ਪਰਮਾ ਇਹਨਾਂ ਨੇ ਕਰ ਦਿੱਤੀਆਂ ਉਹ ਕਰਕੇ ਅਸੀਂ ਤਾਂ ਹਰ ਵਾਰੀ ਜਦੋਂ ਵੀ ਉਹ ਆਉਂਦਾ ਤੇ ਹੁਣ ਕਿਉਂਕਿ ਹਰਿਆਣੇ ਦੇ ਵਿੱਚ ਆਉਣ ਆਉਣ ਵਾਲੀ ਆ ਤੇ ਸਰਕਾਰਾਂ ਨੇ ਇਸ ਸਾਲ ਨੂੰ ਆਪਣੇ ਉਹਨੂੰ ਦੱਸਦ ਨੇ ਸਾਡੀ ਪਰਿਵਾਰਕ ਮੁਲਾਕਾਤ ਦੀਆਂ ਬਾਤਾਂ ਕਰਦੇ ਨਾ ਖਾਸ ਕੋਈ ਨਹੀਂ ਉਹਦਾ ਜਿਹੜੇ ਪਰਿਵਾਰਕ ਮੁਲਾਕਾਤ ਇਹ ਸਾਰਾ ਆਮ ਹੀ ਹੁੰਦਾ ਸਾਰਾ ਖਾਸ ਕਮੇਟੀ ਦੀਆਂ ਜਿਹੜੀਆਂ ਚੋਣਾ ਜਦੋਂ ਆਉਣ ਗਿਆ ਇਹੋ ਪਤਾ ਲੱਗ ਜਾਣਾ ਬੇਗਲ ਦੇ ਦੇ ਨਾਲ ਇਹ ਤਾਂ ਕਰਾਉਂਦਾ ਚੁੱਪ ਜੀ ਛੋਟੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਰਨ ਦੇ ਵਕੀਲ ਕਿਹਨੂੰ ਟਾਈਮ ਨਾ ਦੇਣ ਉਹ ਲੰਬੀ ਦੂਰੀ ਦਾ ਸੋਚਣ ਨੂੰ ਉਹ ਮਜਬੂਰ ਹੋਣਾ ਯਾਰ ਬਾਗੀ ਜਿਹੜੇ ਇਸ ਜੇਲ੍ਹ ਤੋਂ ਜਿਹੜੀ ਸੰਭੇ ਆਸ ਤੇ ਰਵਾਨਾ ਕਰਿਆ ਆਈ ਫੇਸ ਨੂੰ ਕਿਹਾ ਉਹ ਸੀ ਇਹੀ ਰਹਾ ਬਈ ਕਈ ਦਿਨਾਂ ਦੀ ਲਵਾਈ ਸਾਡੇ ਵੀ ਚਾਹਣਾ ਸੀ ਤੇ ਬੈਠ ਕੇ ਨਾ ਪਰ ਪਰਿਵਾਰਕ ਤੌਰ ਤੇ ਮੀਟਿੰਗਾਂ ਲਾ ਬਲੇ ਸੋ ਸੈਨਗਤਾ ਉਹ ਕੋਈ ਦਿਨ ਲਈ ਵਿਦੇਸ਼ ਗਏ ਹੋ ਸੀ ਉਹ ਫਿਰ ਇਕੱਲੇ ਵਾਪਸ ਆਏ ਆ ਤੇ ਅਸੀਂ ਅੱਜ ਪਰਿਵਾਰਕ ਤੌਰ ਤੇ ਇੱਕ ਮੀਟਿੰਗ ਕਰਕੇ ਆਏ ਆ ਪੰਜਾਬ ਦੇ ਹਰ ਖਿੱਤੇ ਦੀ ਜਾਣਕਾਰੀ ਲਈ ਦੁਝਾ ਟਾਈਮਜ਼ YouTube ਚੈਨਲ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਸਾਡੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਹਾਸਲ ਹੋਵੇ ਉਸ ਪਰਿਵਾਰਕ ਮੀਟਿੰਗ ਦੇ ਵਿੱਚ ਕੁਝ ਨੀਚੇ ਲਿਖਦਾ ਹਾਂ ਮੈਂ ਤੇ ਸਰਕਾਰ ਤੋਂ ਮਾਰਨ ਚਾਹ ਉਹ ਐਡਵੋਕੇਟ ਸੋ ਬੈਠ ਕੇ ਇਸ ਨੂੰ ਨਾ ਸਾਰੀ ਗੱਲਬਾਤ ਕਰਕੇ ਵੀ ਸਾਰੇ ਉਹਨਾਂ ਦੇ ਦੇਖੋ ਅਸੀਂ ਕਈ ਵਾਰੀ ਇਸ ਗੱਲ ਤੇ ਵੀ ਲਾਚਾਰ ਹੋ ਜਾਂਦੇ ਆ ਭਈ ਕੋਈ ਸ਼ਾਇਦ ਸਾਡੇ ਲਈ ਕੋਈ ਜਿਹਸਾ ਦਾ ਹੱਲ ਨਹੀਂ ਵੇਖੜਾ ਬਣਿਆ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਕੋਵਾਨ ਸਿੰਘ ਸਿਆਲ ਕਾ ਵੱਲੋਂ ਇਹ ਪਟੀਸ਼ਨ ਪਾਈ ਹਾਈ ਕੋਰਟ 'ਚ ਜਿਹਦੇ ਵਿੱਚ ਅਸੀਂ ਕਿਹਾ ਸੀ ਕਿ 7 ਵਾਰੀ ਇੱਕ ਸਾਲ ਦੇ ਵਿੱਚ ਕੋਰ ਮਰਦੀ ਆ ਯਾਦ ਕੇ ਬੰਦੀ ਸਿੰਘ ਸਾਡੇ ਵਿਚਾਰੇ ਉਹਨਾਂ ਨੂੰ 1 ਸਾਲ ਵੀ ਮਸਮੀ ਮਿਲਦੇ 1 ਸਾਲ ਚ 1 ਵਾਰ 1 ਵਾਰੀ ਮਿਲਦੇ ਸੋ ਸਾਡੀ ਐਂਟਰਟੇਨ ਵੀ ਹੋ ਗਈ ਸੀ ਲੋਕ ਵੀ ਲੱਗੇ ਸੀ ਪਰ 2 ਦਿਨ ਦਿਨ ਪਹਿਲਾਂ ਹਾਈ ਕੋਰਟ ਨੇ ਇਹ ਫੈਸਲਾ ਕੀਤਾ ਕਿ ਜਿਹੜੀ ਸਾਉਂਤੀ ਸਮਰਾਥਿਆ ਉਹ ਇਹਦਾ ਫੈਸਲਾ ਲਵੇ ਜੋ ਜਿਹੜੀ ਸਮਰਾਥ ਜਿਹਨੇ ਫੈਸਲਾ ਲੈਣਾ ਉਹ ਤਾਂ ਸਾਨੂੰ ਪਹਿਲਾਂ ਹੀ ਪਤਾ ਵੀ ਕੀ ਲੈਣਾ ਉਹ ਦਾ ਹੋਣਾ ਈਕਿਆਂ ਦਿਨਾਂ ਦੀ ਹੱਦ ਤੱਕ ਦਿਨਾਂ ਬਾਅਦ ਜਾਣਗੇ ਈਕਿਆਂ ਦਿਨ ਤੋਂ ਬਾਅਦ ਮੋੜ ਫੇ ਦੇ ਦੇਣਗੇ ਤੋ ਮੈਂ ਸਮਝਦਾ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਚਾਹੀਦਾ ਪਰ ਇਹ ਜਿਹੜੇ ਆਪਣੇ ਰਾਮ ਰਹੀਮ ਲਈ ਇਹ ਕਾਨੂੰਨ ਦੇ ਵਿੱਚ ਵੀ ਤਰਮੀਮਾਂ ਹੋ ਗਏ ਆ ਜੇਲ ਮੈਨ ਜੇਲ ਮੈਨੂਅਲ ਦੇ ਵਿੱਚ ਵੀ ਹਰਿਆਣੇ ਦੀਆਂ ਤਮੀਮ ਜਿਹੜੀਆਂ ਤਰਮੀਮਾਂ ਇਹਨਾਂ ਨੇ ਕਰ ਦਿੱਤੀਆਂ ਤੋ ਇਸ ਕਰਕੇ ਅਸੀਂ ਤਾਂ ਹਰ ਵਾਰੀ ਜਦੋਂ ਵੀ ਉਹ ਆਉਂਦਾ ਤੇ ਹੁਣ ਕਿਉਂਕਿ ਹਰਿਆਣੇ ਦੇ ਵਿੱਚ ਆਉਣ ਆਉਣ ਵਾਲੀ ਆ ਤੇ ਸਰਕਾਰਾਂ ਨੇ ਅੱਜ ਤੱਕ ਆਪਣੇ ਨੂੰ ਦੱਸਦੇ ਨੇ ਸਾਡੇ ਪਰਿਵਾਰਕ ਮੁਲਕਾਸੀਆਂ ਬਾਤ ਬਾਰ ਦੀ ਨਾ ਸਾਫ ਨਹੀਂ ਹੁੰਦਾ ਕਿ ਪਰਿਵਾਰਕ ਮੁਲਕਾਸੀ ਸਾਰਾ ਆਮੇ ਹੁੰਦਾ ਸਾਰਾ ਖਾ ਕੇਮੇਟੀ ਦੀਆਂ ਜਿਹੜੀਆਂ ਚੋਣਾਂ ਜਦੋਂ ਆਉਣਗੀਆਂ ਉਦੋਂ ਪਤਾ ਲੱਗ ਜਾਣਾ ਬਿਲਕੁਲ ਇਹ ਚੁੱਪ ਜੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੂੰ ਟਾਈਮ ਨਾ ਦੇਣ ਉਹ ਸੋਚਣ ਨੂੰ ਉਹ ਮਜਬੂਰ ਹਾਂ